ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨਾ ਜੀ, ਇਹ ਪੁਰਾਤਨ ਜਨਮ ਸਾਖੀ ਵਿੱਚ ਵੀ ਹੈ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਵੀ ਹੈ ਤੇ ਗੁਰੂ ਨਾਨਕ ਪ੍ਰਕਾਸ਼ ਵਿੱਚ ਵੀ ਇਹ ਸਾਖੀ ਦਾ ਜ਼ਿਕਰ ਹੈ। ਮਹਾਰਾਜ ਚਲੇ ਜਾ ਰਹੇ ਆ ਤੇ ਰਸਤੇ 'ਚ ਉਜਾੜ ਆ ਗਈ ਜੀ, ਬਹੁਤ ਭਿਆਨਕ ਜੰਗਲ। ਤੇ ਜੰਗਲ ਦੇਖ ਕੇ ਭਾਈ ਮਰਦਾਨਾ ਸਾਹਿਬ ਜੀ ਨੇ ਸ਼ਬਦ ਵਰਤੇ, ਬਾਬਾ ਜੀ ਕਿੱਥੇ ਉਜਾੜ ਵਿੱਚ ਮਾਰ ਘੱਤਿਆ, ਕਿੱਥੇ ਉਜਾੜ ਚ ਲੈ ਆਓ। ਸਤਿਗੁਰੂ ਕਹਿਣ ਲੱਗੇ ਕਿਉਂ? ਕਹਿੰਦਾ ਇੱਥੇ ਬਸਤੀ ਕੋਈ ਹੈ ਹੀ ਨਹੀਂ, ਕੋਈ ਪਿੰਡ, ਕੋਈ ਗਰਾਂ, ਕੋਈ ਸ਼ਹਿਰ ਨਹੀਂ। ਤੇ ਗੁਰੂ ਨਾਨਕ ਸਾਹਿਬ ਦੇਖ ਕੇ ਕਹਿੰਦੇ ਆ, ਮਰਦਾਨਿਆਂ ਇਹ ਉਜਾੜ ਨਹੀਂ, ਇਹ ਵਸਦੀ ਹੈ ਜੀ, ਵਸਦੀ ਹੈ, ਇਹ ਤਾਂ ਉਜਾੜ ਹੈ। ਕਹਿਣ ਲੱਗੇ ਜਿੱਥੇ ਸਾਈਂ ਚੇਤੇ ਨਾ ਆਵੇ ਉੱਥੇ ਉਜਾੜੇ ਪੈਂਦੇ ਆ, ਜਿੱਥੇ ਰੱਬ ਜੀ ਚੇਤੇ ਆ ਜਾਏ, ਕੀਰਤਨ ਚੇਤੇ ਆ ਜਾਏ, ਉਹ ਵਸਦੀ ਹੋ ਜਾਂਦੀ ਹੈ। ਇਹ ਉਜਾੜ ਨਹੀਂ, ਇਹ ਵਸਦੀ ਹੈ। ਇਸ ਨੂੰ ਬਾਬਾ ਜੀ ਨੇ ਕਿਹਾ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕਿਤੀ ਕਾਮ ਨਾ ਧੌਲ ਕਰ ਜਿਤ ਹਰ ਬਿਸਰਾਏ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਲ ਸੋ। ਅਸਥਲ ਦਾ ਅਰਥ ਹੁੰਦਾ ਮਾਰੂਥਲ, ਜਿੱਥੇ ਕੋਈ ਘਰ ਨਹੀਂ। ਕਹਿੰਦੇ ਜੇ ਤੁਸੀਂ ਰੇਤ ਦੇ ਟਿੱਬੇ ਤੇ ਬੈਠ ਕੇ ਪਰਮਾਤਮਾ ਦੀ ਸਿਫਤ ਕਰਦੇ ਹੋ, ਸਮਝੋ ਚੁਬਾਰੇ 'ਚ ਬੈਠੇ ਆ। ਜੇ ਚੁਬਾਰੇ 'ਚ ਬਹਿ ਕੇ ਰੱਬ ਭੁੱਲ ਗਿਆ, ਸਮਝੋ ਜੰਗਲ 'ਚ ਭਟਕੇ ਬੈਠੇ ਆ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਿਲ ਸੋਇਨ ਚੁਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ ਸਹੀ ਨਗਰ ਉਜਾੜੀ ਜੀਉ। ਹਜ਼ੂਰ ਕਹਿੰਦੇ ਨੇ ਉਜਾੜ ਨਹੀਂ ਮਰਦਾਨਿਆਂ, ਇਹ ਵਸਦੀ ਹੈ। ਇੱਥੇ ਫਿਰ ਸਤਿਗੁਰਾਂ ਨੇ ਸ਼ਬਦ ਗਾਇਆ, ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਤੀਰਥ ਕੀਏ। ਉੱਥੇ ਫਿਰ ਇਕਾਂਤ ਚ ਗਾਇਆ, ਤਉ ਕਾਰਨ ਸਾਹਿਬਾ ਰੰਗ ਰਤੇ। ਇੱਥੇ ਕੀਰਤਨ ਦੀ ਸਮਾਪਤੀ ਕੀਤੀ, ਅੱਗੇ ਚੱਲ ਪਏ। ਯਾਦ ਰੱਖਿਓ, ਮੈਂ ਵਿਸ਼ਾ ਇਹ ਵੇ, ਸਰੀਰ ਛੱਡ ਜਾਏਗਾ, ਪਰਿਵਾਰ ਛੱਡ ਜਾਏਗਾ, ਹੇ ਮੇਰੀ ਆਤਮਾ ਤੈਨੂੰ ਆ ਕੱਪੜੇ ਛੱਡ ਜਾਣਗੇ, ਪਰ ਜਿਸ ਧੰਨ ਗੁਰੂ ਨਾਨਕ ਦਾ ਸ਼ਬਦ ਤੂੰ ਪੜ੍ਹਨਾ ਉਹ ਤੇਰੇ ਕਦੀ ਵੀ ਬਾਂਹ ਨਹੀਂ ਛੱਡੇਗਾ। ਉਹ ਝੂਠਾ ਨਹੀਂ, ਉਹ ਸਾਥ ਦੇਵੇਗਾ। ਅਗਾਂਹ ਗਏ ਜੀ, ਪਿੰਡ ਸਾਰਾ ਠੱਗਾਂ ਦਾ। ਮੈਂ ਪੁਸਤਕਾਂ ਦਾ ਹਵਾਲਾ ਤਾਂ ਦਿੱਤਾ ਕਿਉਂਕਿ ਰਿਕਾਰਡਿੰਗ ਹੋ ਰਹੀ ਹੈ, ਬਹੁਤ ਦੂਰ ਤੱਕ ਸੰਗਤਾਂ ਸੁਣਨਾ ਤੇ ਕਿਤੇ ਇਹ ਨਾ ਅੰਦਰ ਖਰਬਲੀ ਮੱਚ ਵੀ ਇਹ ਕਿੱਥੋਂ ਸੁਣਾ ਦਿੱਤਾ ਜੀ, ਕਿਵੇਂ। ਉਹ ਪਿੰਡ ਸਾਰਾ ਠੱਗਾਂ ਦਾ ਸੀ, ਉਹਨਾਂ ਦਾ ਕਸਬ ਹੀ ਕੰਮ ਹੀ ਇਹ ਸੀ। ਅਜੇ ਵੀ ਕਈ ਵਾਰੀ ਦੇਖਿਓ, ਕਈ ਪਿੰਡ ਐਸੇ ਸਾਨੂੰ, ਜਦੋਂ ਮੈਂ ਯੂਪੀ ਜਾਂ ਰਾਜਸਥਾਨ ਜਾਈਦਾ, ਈਵਨ ਪੰਜਾਬ ਵਿੱਚ ਵੀ ਸਨ, ਉਹ ਸਾਰੇ ਦੇ ਸਾਰੇ ਪਿੰਡ ਜਿਹੜੇ ਸਨ ਭੁੱਕੀ ਦਾ ਕੰਮ ਕਰਦੇ ਹੁੰਦੇ ਸਨ। ਘੋੜੀਆਂ ਰੱਖੀਆਂ ਹੋਣੀਆਂ ਹਰਿਆਣੇ ਤੇ ਪੰਜਾਬ ਦੀ ਸਰਹੱਦ ਤੇ, ਘੱਗਰ ਟੱਪਣੀ ਪਰਾਂ ਨਿਕਲ ਜਾਣਾ, ਉਹ ਸਮਾਨ ਲਿਆਉਣਾ ਤੇ ਘੋੜੀਆਂ 'ਚ ਵੇਚ-ਵੂਚ ਕੇ ਸਾਰਾ ਸਾਰਾ ਪਿੰਡ ਹੀ ਕੰਮ ਹੀ ਕਰਦਾ ਹੁੰਦਾ ਸੀ। ਉਹ ਸਾਰੇ ਪਿੰਡ ਦੀ ਕਹਿ ਲਓ ਵੀ ਇਹ ਸੀ ਸਾਰਾ ਪਿੰਡ ਹੀ ਠੱਗਾਂ ਦਾ, ਪਰ ਖਤਰਨਾਕ ਠੱਗ ਸਨ। ਬੰਦੇ ਨੂੰ ਵਿਸ਼ਵਾਸ 'ਚ ਲੈ ਲੈਣਾ, ਉਹਨਾਂ ਫਿਰ ਵਿਸ਼ਵਾਸਘਾਤ ਕਰਕੇ ਉਹਨੂੰ ਕਤਲ ਕਰਨਾ, ਮਾਰਨਾ, ਫਿਰ ਉਹਨੂੰ ਲੁੱਟਣਾ, ਠੱਗਣਾ। ਮਹਾਰਾਜ ਚਲੇ ਗਏ। ਹੁਣ ਗੁਰੂ ਸਾਹਿਬ ਜੀ ਦੇ ਪਵਿੱਤਰ ਮੁਖ ਦੇ ਉੱਤੇ ਜਿਹੜਾ ਨੂਰ ਸੀ, ਉਹ ਤਾਂ ਉਹ ਧਨ ਸੀ ਜਿਹਦਾ ਪਾਰਾਵਾਰ ਹੀ ਕੋਈ ਨਹੀਂ। ਪਿੰਡ ਵਿੱਚ ਇੱਕ ਸੱਜਣ ਆਇਆ, ਉਹਨੇ ਹੱਥ ਜੋੜ ਕੇ ਕਿਹਾ ਠੱਗ ਨੇ ਕਿ ਮਹਾਰਾਜ ਜੀ ਤੁਸੀਂ ਮੇਰੇ ਘਰ ਚਰਨ ਪਾਓ, ਮੇਰੇ ਘਰ ਰਹੋ। ਹਜ਼ੂਰ ਚਲੇ ਗਏ। ਉਹਨੇ ਜਲ ਪਾਣੀ ਛਕਾਇਆ। ਪਿੰਡ ਦੇ ਬਾਕੀ ਠੱਗ ਵੀ ਆ ਗਏ, ਬਰਾਦਰੀ ਸੀ ਇਹਨਾਂ ਦੀ ਪੱਕੀ। ਇੱਕ ਪੀਰ ਵੀ ਬਣਾਇਆ ਉਹਨਾਂ ਨੇ। ਉਹਨਾਂ ਕਿਹਾ ਵੀ ਤੇਰੇ ਘਰ ਜਿਹੜਾ ਬੰਦਾ ਅੱਜ ਆਇਆ ਨਾ, ਇਹਦਾ ਚਿਹਰਾ ਦੱਸਦਾ ਇਹਦੇ ਕੋਲ ਰਤਨ ਨੇ। ਇਹਨਾਂ ਲਪੇਟਿਆ ਕੁਝ ਕੱਪੜੇ 'ਚ ਤੇ ਠੱਗਣ ਤੋਂ ਮਾਰਨ ਤੋਂ ਬਾਅਦ ਸਾਰੇ ਪਿੰਡ 'ਚ ਵੰਡਣਾ ਬਰਾਬਰ। ਉਹਨਾਂ ਦਾ ਇੱਕ ਇਹ ਵੀ ਅਸੂਲ ਸੀ, ਵੰਡਦੇ ਬਰਾਬਰ ਸਨ। ਉਹਨੇ ਕਿਹਾ ਜੀ ਠੀਕ। ਰਾਤ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸਥਾਨ ਦਿੱਤਾ, ਸਤਿਗੁਰੂ ਜੀ ਟਿਕ ਗਏ। ਉਸ ਬੰਦੇ ਨੂੰ, ਠੱਗ ਨੂੰ ਨੀਂਦ ਆ ਗਈ। ਉਹਨੇ ਕਿਹਾ ਵੀ ਚਲੋ ਇਹ ਵੀ ਸੌਂ ਜਾਣਗੇ, ਸੁੱਤਿਆਂ ਨੂੰ ਵੱਢਾਂਗਾ। ਐਸੀ ਜੀ ਨੀਂਦ ਰੱਬ ਦੀ ਖੇਡ ਵਾਪਰੀ, ਉਹ ਸੁੱਤਾ ਹੀ ਰਹਿ ਗਿਆ। ਹਜ਼ੂਰ ਅੰਮ੍ਰਿਤ ਵੇਲੇ ਉੱਠੇ, ਖੂਹ ਤੋਂ ਇਸ਼ਨਾਨ ਕੀਤਾ, ਕਹਿਣ ਲੱਗੇ ਚੱਲ ਮਰਦਾਨੇ ਆਪਣੀ ਮੰਜ਼ਿਲ ਵੱਲ ਅੱਗੇ ਤੁਰੀਏ। ਦਿਨ ਚੜਿਆ, ਪਿੰਡ ਇਕੱਠਾ ਹੋ ਗਿਆ। ਉਹਨੂੰ ਕਹਿੰਦੇ ਸਾਡਾ ਹਿੱਸਾ ਦੇ, ਵੀ ਆਖਰ ਰਾਤ ਤੇਰੇ ਘਰ ਵਪਾਈ। ਉਹ ਤਰਲੇ ਲੈ ਵੀ ਉਹ ਮੈਂ ਤਾਂ ਸੁੱਤਾ ਹੀ ਰਹਿ ਗਿਆ, ਜੇ ਤੁਸੀਂ ਵੀ ਅੱਜ ਸੁੱਤੇ ਰਹਿ ਗਏ, ਮੈਂ ਸੁੱਤਾ। ਉਹਨੇ ਕਿਹਾ ਵੀ ਨਹੀਂ ਤੈਨੂੰ ਮਾਰਾਂਗੇ। ਉਹਨੇ ਫਿਰ ਆਪਣਾ ਪੀਰ ਜਿਹੜਾ ਬਣਾ ਉਹਦੀ ਸਹੁੰ ਚੁੱਕੀ। ਕਹਿੰਦਾ ਵੀ ਉਹਦੀ ਸਹੁੰ ਖਾ ਕੇ ਕਹਿਣਾ ਉਹ ਪਤਾ ਨਹੀਂ ਚਲੇਗਾ। ਫਿਰ ਪਿੰਡ ਦੇ ਨੌਜਵਾਨ ਠੱਗਾਂ ਦੇ ਮੁੰਡੇ ਇਕੱਠੇ ਹੋਏ, ਕੋਈ ਸਾਣੇ ਵੀ ਚੱਲ ਪਏ ਤੇ ਮਹਾਰਾਜ ਸੱਚੇ ਪਾਤਸ਼ਾਹ ਨਾ ਉੱਥੇ ਬੈਠੇ ਹੋਏ ਸਨ ਜੰਗਲ 'ਚ। ਪਹੁੰਚ ਗਏ, ਕਰਖਤ ਬੋਲੇ, ਬੜੇ ਸ਼ਬਦ ਸਖਤ ਬੋਲੇ। ਭਾਈ ਮਰਦਾਨਾ ਜੀ ਥੋੜਾ ਜਿਹਾ ਅੰਦਰ ਨੂੰ ਲੱਗਿਆ, ਕਹਿੰਦਾ ਬਾਬਾ ਜੀ ਉਜਾੜ ਚ ਆਪਣਾ ਕੋਈ ਨਹੀਂ ਤੇ ਰਬਾਬ ਹੀ ਸਾਡੇ ਕੋਲ ਦੇਣ ਜੋਗਾ ਕੁਝ ਵੀ ਨਹੀਂ, ਤੇ ਇਹਨਾਂ ਬੇਸੁਰਿਆਂ ਨੂੰ ਰਬਾਬ ਵੀ ਨਹੀਂ ਵਜਾਣੀ ਆਉਣੀ, ਰਬਾਬ ਦੇ ਦੇ ਖਹਿੜਾ ਛਡਾਈਏ। ਮਹਾਰਾਜ ਖੁਮਾਰੀ ਸਨ, ਕਹਿਣ ਲੱਗੇ ਮਰਦਾਨਿਆਂ ਵੇਖ ਰੰਗ ਅੱਜ ਕਰਤਾਰ ਦੇ, ਅੱਜ ਦੇਖ ਕਰਤਾਰ ਕੀ ਖੇਡ ਵਰਤਾਂਦਾ। ਆ ਗਏ ਜੀ ਉਹ। ਉਹਨਾਂ ਕਿਹਾ ਜੀ ਅਸੀਂ ਠੱਗਨੇ ਆ, ਅਸੀਂ ਲੁੱਟਨੇ ਆ, ਸਾਡਾ ਕਿੱਤਾ ਇਹ ਵੇ, ਤੁਹਾਨੂੰ ਦੱਸ ਦਿੰਦੇ ਆ, ਪਰ ਅਸੀਂ ਅਸੂਲ ਠੱਗ ਦੇ ਮਾਰ ਕੇ ਆ, ਪਹਿਲਾਂ ਮਾਰਨੇ ਆ ਫਿਰ ਸਮਾਨ ਲੁੱਟਨੇ ਆ। ਮਹਾਰਾਜ ਕਹਿੰਦੇ ਮੈਂ ਵੀ ਲੁਟਾਉਣ ਵਾਸਤੇ ਆਇਆ, ਕੋਈ ਲੁੱਟਣ ਵਾਲਾ ਲੱਭੇ ਤਾਂ ਸਹੀ, ਮੈਂ ਲੁਟਾਣ ਹੀ ਆਇਆ। ਉਹਨਾਂ ਨੇ ਕਿਹਾ ਵੀ ਏਡਾ ਬੇਪਰਵਾਹ। ਕਹਿੰਦੇ ਅਸੀਂ ਮਾਰਨੇ ਆ। ਗੁਰੂ ਸਾਹਿਬ ਕਹਿੰਦੇ ਮਰਨਾ ਤਾਂ ਸਭ ਨੇ ਵੇ, ਤੁਸਾਂ ਵੀ ਮਰਨਾ, ਮੈਂ ਵੀ ਜਾਣਾ, ਪਰ ਇੱਕ ਕੰਮ ਕਰਿਓ, ਸਰੀਰ ਬੜਾ ਚੰਗਾ ਜੇ, ਇਹ ਕਿਤੇ ਜੰਗਲ 'ਚ ਰੁਲਦਾ ਨਾ ਰਹੇ, ਇਹਨੂੰ ਜਾਨਵਰ ਨਾ ਖਾਣ ਕਿਤੇ, ਇੱਕ ਕੰਮ ਕਰੋ, ਇਹ ਪ੍ਰਬੰਧ ਕਰ ਲਓ, ਲੱਕੜਾਂ ਹੈਗੀਆਂ ਨੇ ਸੁੱਕੀਆਂ, ਕਾਠ ਮਾਰੇ ਕਿ ਲੱਕੜ ਮਾਰੇ, ਕਹਿੰਦੇ ਮੈਂ ਇਕੱਠੀ ਕਰ ਦੇਣਾ, ਅੱਗ ਦਾ ਪ੍ਰਬੰਧ ਤੁਸੀਂ ਕਰ ਦਿਓ, ਮਾਰ ਲਿਓ ਪਰਤ ਕੇ ਸਾਡਾ ਸਰੀਰ ਦੋਵਾਂ ਦਾ। ਮਰਦਾਨਾ ਵੇਖ ਕੇ ਕਹਿੰਦਾ ਬਾਬਾ ਜੀ, ਗੁਰੂ ਸਾਹਿਬ ਕਹਿੰਦੇ ਵੇਖ ਤੂੰ ਰੰਗ ਬਸ ਅੱਜ।
ਵੇਖ ਰੱਬ ਕਿਵੇਂ ਅੱਜ ਕਲਾ ਵਰਤਾਨ ਲੱਗੇ ਨੇ। ਇੱਥੇ ਗੁਰੂ ਸਾਹਿਬ ਕਦੀ ਨਹੀਂ ਕਹਿੰਦੇ ਨਾਨਕ ਦੇ ਰੰਗ ਵੇਖ, ਕਹਿੰਦੇ ਵੇਖ ਰੰਗ ਕਰਤਾਰ ਦੇ। ਰੱਬ ਵੇਖ ਕੀ ਕਰਦਾ। ਇਹ ਗੱਲ ਬੜੀ ਵੱਡੀ ਜੇ। ਇੱਥੇ ਬੰਦਿਆਂ ਨੂੰ ਥੋੜੀ ਜਿਹੀ ਇਕਾਗਰਤਾ ਪੈਦਾ ਹੋ ਜਾ, ਕਹਿੰਦੇ ਸਾਡੇ ਬਾਬਾ ਜੀ ਦੇ ਕੌਤਕ ਵੇਖੋ। ਮੇਰਾ ਗੁਰੂ ਨਾਨਕ ਕਹਿੰਦਾ ਵੇਖ ਰੰਗ ਕਰਤਾਰ ਦੇ, ਇਹ ਕਰਤਾਰ ਦੇ ਕੌਤਕ ਦੇਖ। ਉਹ ਥੋੜੇ ਜਿਹੇ ਠੰਡੇ ਪੈ ਗਏ। ਕਹਿੰਦੇ ਨੇ ਜੀ ਲੱਕੜਾਂ ਤੇ ਹੈਗੀਆਂ, ਅੱਗ ਕਿੱਥੋਂ ਲਿਆਈਏ ਪਿੰਡੋਂ? ਮਹਾਰਾਜ ਜੀ ਨੇ ਜੀ ਸਾਹਮਣੇ ਧੂੰ ਨਿਕਲਦਾ ਪਿਆ ਸੀ ਜੰਗਲ 'ਚ, ਦੂਰੋਂ ਧੂੰ ਤੇ ਉੱਤਾ ਦੇਸੀ ਪੈਂਦਾ, ਉਸ ਵੱਲ ਉਂਗਲ ਕਰਕੇ ਕਿਹਾ ਉਹ ਸਾਹਮਣੇ ਧੂੰ ਨਿਕਲਦਾ ਹੈ, ਤੁਸੀਂ ਅੱਗ ਲੈ ਆਓ, ਮੈਂ ਇੱਥੇ ਹੀ ਬੈਠਾ। ਮਾਰਨ ਤੋਂ ਬਾਅਦ ਸੰਸਕਾਰ ਕਰਦੇ ਆ ਜੀ। 5-7 ਉੱਥੇ ਬਹਿ ਗਏ, 3-4 ਅੱਗ ਲੈਣ ਚਲੇ ਗਏ। ਪਰ ਦੋਨਾਂ ਦੇ ਮਨ 'ਚ ਜਿਹੜੇ ਕੋਲ ਸਨ ਉਹ ਵੀ ਜਿਹੜੇ ਗਏ, ਮਨ 'ਚ ਗੱਲ ਆ ਗਈ ਵੀ ਅੱਜ ਤੱਕ ਮੌਤ ਸੁਣ ਕੇ ਲੋਕਾਂ ਦੇ ਬੁੱਲਾਂ ਤੇ ਸਿੱਕਰੀ ਆ ਜਾਂਦੀ, ਸਿੱਕਰੀ ਹੁੰਦੀ ਸੀ, ਇਹ ਚਿਹਰੇ ਪੀਲੇ ਪੈ ਜਾਂਦੇ ਆ, ਇਹ ਇੰਨਾ ਚਿਹਰਾ ਦਗਦਗ ਕਰਦਾ, ਇੰਝ ਹੀ ਕਹੀ ਜਾਂਦਾ ਕੋਈ ਨਹੀਂ ਮਾਰ ਲੋ ਤਾਂ ਕੀ ਹੈ। ਕੋਈ ਸੂਰਬੀਰ ਲੱਗਦਾ ਹੈ, ਕੋਈ ਹਠੀ ਹੈ, ਪਰ ਪਾਪ ਇੰਨੇ ਕੀਤੇ ਨੇ ਉਹ ਸੁਰਤ ਨੂੰ ਦੂਜੇ ਪਾਸੇ ਜਾਣ ਨਹੀਂ ਦਿੰਦੇ ਪਏ। ਇਹ ਜਦੋਂ ਗਏ ਜੀ ਕੀ ਦੇਖਿਆ, ਇਹਨੂੰ ਸਚਾਈ ਜਾਣਿਓ, ਇਹ ਗੁਰੂ ਸਾਹਿਬ ਹੀ ਖੇਡ ਵਰਤਾਉਂਦੇ ਆ। ਇਹ ਜਦੋਂ ਅੱਗ ਕੋਲ ਗਏ ਦੂਜੇ ਬਾਬਾ ਜੀ ਆਪ ਨਾਲ ਲੱਕੜਾਂ ਇਕੱਠੀਆਂ ਕਰਾਈ ਜਾਣ, ਤੇ ਭਾਈ ਮਰਦਾਨਾ ਫਿਰ ਵਾਰ-ਵਾਰ ਕਹਿੰਦਾ ਬਾਬਾ ਜੀ ਇਹ ਕੀ? ਕਹਿਣ ਲੱਗੇ ਬਸ ਤੂੰ ਕਰੀ ਚੱਲ ਲੱਕੜਾਂ ਇਕੱਠੀਆਂ। ਇਹ ਜਦੋਂ ਅੱਗ ਦੇ ਨੇੜੇ ਗਏ, ਗੁਰੂ ਨਾਨਕ ਪ੍ਰਕਾਸ਼ ਵਿੱਚ ਭਾਈ ਮਿਹਰਬਾਨ ਦੀ ਜਨਮ ਸਾਖੀ 'ਚ ਲਿਖਿਆ ਹੈ, ਉਥੇ ਉਹਨਾਂ ਠੱਗਾਂ ਨੂੰ ਇੱਕ ਰੂਹ ਦਿਸੀ, ਸੂਖਮ ਸਰੀਰ ਦਿਸਿਆ, ਸਥੂਲ ਨਹੀਂ। ਯਾਦ ਰੱਖਿਓ ਗੁਰੂ ਗ੍ਰੰਥ ਸਾਹਿਬ ਨੇ ਸਥੂਲ ਤੋਂ ਅੱਗੇ ਸੂਖਸ਼ਮ ਦਾ ਜ਼ਿਕਰ ਕੀਤਾ ਹੈ। ਉਂਝ ਸੂਖਸ਼ਮ ਤੋਂ ਅੱਗੇ ਇੱਕ ਹੋਰ ਸਰੀਰ ਜਿਹਨੂੰ ਕਾਰਨ ਸਰੀਰ ਕਹਿੰਦੇ ਆ, ਉਹਦਾ ਰੰਗ ਕਾਲਾ ਹੁੰਦਾ ਹੈ। ਗੁਰੂ ਸਾਹਿਬ ਦਾ ਤੁਸੀਂ ਕਹੋਗੇ ਜੀ ਹੈ, ਹਾਂ ਬਿਲਕੁਲ ਹੈ। ਉਹ ਲਫ਼ਜ਼ ਮਹਾਰਾਜ ਨੇ ਵਰਤਿਆ, ਆਪੀ ਨੇ ਭੋਗ ਭੋਗ ਕੇ ਉਹ ਭਸਮੜ ਭੌਰ ਸਦਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਸੂਖਸ਼ਮ ਸੰਗਲ ਕਾਹਦੇ? ਉਹਦੇ ਕਰਮਾਂ ਦੇ, ਆ ਲੋਹੇ ਦੇ ਨਹੀਂ। ਉਹਨਾਂ ਦੇਖਿਆ ਵੀ ਉਹ ਸੂਖਸ਼ਮ ਸਰੀਰ ਦਿਸਦਾ ਹੈ, ਉਹ ਆਕਾਰ ਵੱਧਦਾ ਹੈ ਤੇ ਉਹ ਤਰਲੇ ਲੈ ਰਿਹਾ, ਮੈਨੂੰ ਮਾਰੋ ਨਾ, ਮੈਨੂੰ ਮਾਰੋ ਨਾ। ਤੇ ਜਮਗਣ ਜਿਹੜੇ ਨੇ ਚਿਹਰੇ ਡਰਾਵਣੇ, ਉਹ ਕਹਿੰਦੇ ਤੈਨੂੰ ਅਸੀਂ ਨਹੀਂ ਮਾਰਦੇ, ਤੇਰੇ ਕਰਮ ਤੈਨੂੰ ਮਾਰਦੇ ਪਏ ਆ, ਤੇਰੇ ਪਾਪ ਤੈਨੂੰ ਮਾਰਦੇ ਪਏ ਆ। ਤੇ ਇੱਕ ਠੱਗ ਦੇਖ ਕੇ ਕਹਿੰਦਾ ਛੱਡ ਪਰਾਂ, ਕਿਸ ਭੁਲੇਖੇ 'ਚ ਪਿਆ। ਇੱਕੋ ਦਮ ਕਹਿਣ ਲੱਗਾ ਆਪਣਾ ਕੰਮ ਕਰ ਤੂੰ, ਕਠੋਰ ਨੇ ਨਾ ਅੰਦਰੋਂ। ਉਹਨੇ ਜੀ ਸੋਟੀ ਲਈ, ਸੋਟੀ ਦੇ ਨਾਲ ਇੱਕ ਬਲਦੀ ਹੋਈ ਅੱਗ ਜਿਹੜੀ ਸੀ, ਇਹ ਚੋਹ ਬਲ ਰਿਹਾ, ਉਹਨੂੰ ਸੋਟੀ ਨਾਲ ਨੇੜੇ ਕੀਤਾ।
ਉਹ ਜਦੋਂ ਚੋ ਲੱਕੜ, ਚੋ ਸਮਝਦੇ ਨਾ, ਬਲਦੀ ਹੋਈ ਅੱਗ ਨੂੰ ਚੋ ਕਹਿੰਦੇ ਸਨ। ਆਪਣੇ ਹੁਸ਼ਿਆਰਪੁਰ ਵਾਲੇ ਚੋ ਦੂਜਾ ਕਹਿੰਦੇ ਆ ਕਈ ਵਾਰੀ, ਪਾਣੀ ਜਿੱਥੋਂ ਜਾਂਦਾ ਹੈ ਨਾ। ਇਹ ਲਫ਼ਜ਼ ਇੱਕੋ ਹੀ ਹੁੰਦਾ, ਅਰਥ ਬਦਲ ਜਾਂਦਾ ਹੈ ਬੋਲੀ ਦੇ ਹਿਸਾਬ ਨਾਲ। ਉਹਨਾਂ ਨੇ ਜੀ ਉਹ ਚੋ ਪਕੜਿਆ ਤੇ ਦ੍ਰਿਸ਼ ਚੇਂਜ ਹੋ ਗਿਆ। ਜਿਹਨੂੰ ਮਾਰ ਰਹੇ ਸਨ, ਜਿਹੜਾ ਕੁਰਲਾ ਰਿਹਾ ਸੀ, ਉਹਦੇ ਵਾਸਤੇ ਬਿਬਾਨ ਆ ਗਿਆ। ਉਹਨੂੰ ਜਮਗਣ ਜਿਹੜੇ ਨੇ, ਇੱਕ ਹੁੰਦੇ ਨੇ ਜਮਗਣ, ਇੱਕ ਹੁੰਦੇ ਨੇ ਦੇਵਗਣ, ਰਾਮਗਣ ਵੀ ਕਹਿੰਦੇ ਆ। ਉਹ ਮੱਥਾ ਟੇਕਣ ਲੱਗ ਪਏ। ਉਹਨਾਂ ਦੇ ਹੱਥੋਂ ਲੱਕੜ ਜਾਂਦੀ ਰਹੀ, ਅੱਗ ਅੱਗ। ਠੱਗ ਪੁੱਛਦੇ ਨੇ, ਤੁਸੀਂ ਕੌਣ ਤੇ ਇਹ ਕੌਣ? ਪਹਿਲਾਂ ਰੋ ਰਿਹਾ, ਹੁਣ ਇਹਨੂੰ ਤੁਸੀਂ ਬਿਬਾਨ 'ਚ ਬਿਠਾ ਰਹੇ ਹੋ। ਜਮਗਣ ਕਹਿੰਦੇ ਆ, ਇਹਨੇ ਜ਼ਿੰਦਗੀ 'ਚ ਬੜੇ ਪਾਪ ਕੀਤੇ, ਬੜੇ ਗੁਨਾਹ ਕੀਤੇ, ਇਹ ਸਾਡੀ ਸਰਕਾਰ ਸੀ, ਅਸੀਂ ਇਹਨੂੰ ਲੈਣ ਆਏ ਸਾਂ, ਤੇ ਆਹ ਜਿਹੜੇ ਨੇ ਇਹ ਰਾਮਗਣ ਨੇ। ਕਹਿੰਦੇ ਹੁਣ ਇਹਨਾਂ ਨੂੰ ਇਹ ਲੈਣ ਆ ਗਏ। ਉਹ ਕਹਿੰਦਾ ਹੋਇਆ ਕੀ? ਕਹਿੰਦਾ ਉਹ ਨਿਕੰਮਿਓ, ਜਿਹਨੂੰ ਸਾੜਨ ਵਾਸਤੇ ਤੁਸੀਂ ਅੱਗ ਲੈਣ ਆਏ ਹੋ, ਇਹ ਚਿਖਾ ਹੈ। ਉਹ ਗੁਰ ਪਰਮੇਸ਼ਰ ਹੈ ਜਿਹਨੇ ਇਹਦੀ ਬਲਦੀ ਹੋਈ ਚਿਖਾ ਦੇ ਧੂੰ ਵੱਲ ਆਪਣੀ ਨਜ਼ਰ ਕਰ ਦਿੱਤੀ ਹੈ। ਗੁਰ ਪਰਮੇਸ਼ਰ ਹੈ ਉਹ, ਤੁਹਾਨੂੰ ਸਮਝ ਕੋਈ ਨਹੀਂ। ਉਹ ਜਗਤ ਦੇ ਉਧਾਰ ਕਰਨ ਆਏ ਨੇ। ਸਿਰਫ ਉਹਨਾਂ ਦੀ ਨਜ਼ਰ ਇਹਦੀ ਬਲਦੀ ਹੋਈ ਚਿਖਾ ਤੇ ਪਈ ਤੇ ਇਸ ਪਾਪੀ ਦੇ ਪਾਪ ਕੱਟੇ ਗਏ। ਤੁਸੀਂ ਨਿਕੰਮਿਓ ਪੱਥਰ ਦਿਲੋਂ ਉਹਨੂੰ ਫੂਕਣਾ ਚਾਹੁੰਦੇ ਹੋ? ਕਹਿੰਦੇ ਨੇ ਉੱਥੇ ਅੱਗ ਸੱਟੀ ਤੇ ਬਸ ਚੁੱਪ ਕਰਕੇ ਪਿਛਾਂ ਆ ਗਏ। ਜਦੋਂ ਵਾਪਸ ਆਏ, ਲੱਕੜ ਮਹਾਰਾਜ ਢੇਰ ਲਾਈ ਬੈਠੇ ਆ। ਮਰਦਾਨਾ ਸੋਚਦਾ, ਭਾਈ ਸਾਹਿਬ ਨੇ ਬੜੇ ਕੌਤਕ ਮਹਾਰਾਜ ਲਾਡ ਵੀ ਕਰਦੇ ਆ, ਉਹ ਸੋਚਦਾ ਵੀ ਖਾਲੀ ਹੱਥ ਤੁਰੇ ਆਉਂਦੇ, ਅੱਗ ਤੇ ਕੋਈ ਨਹੀਂ। ਪਿਆਰਿਓ, ਜਨਮ ਸਾਖੀ ਵਾਲਾ ਕਹਿੰਦਾ, ਜਦੋਂ ਨੇੜੇ ਆਏ ਤਬ ਨਿਬਲ ਹੋ ਗਏ। ਆਹ ਲਫ਼ਜ਼ ਸੁਣਨ ਵਾਲਾ, ਨਿਬਲ ਹੋ ਗਏ। ਜਿਹੜੀ ਬਲ, ਜਿਹੜੀ ਤਾਕਤ ਉਹ ਵਰਤਦੇ ਪਏ ਸਨ, ਗੁਰਮੁਖੋ ਸੱਚੀ ਮੁੱਚੀ ਉਹ ਅੰਦਰ ਦੀ ਤਾਕਤ ਗਈ। ਉਹ ਪੁੱਛਦੇ ਨੇ ਸਾਥੀ ਵੀ ਅੱਗ ਨਹੀਂ ਲਿਆਏ? ਉਹਨਾਂ ਅੱਗ ਤੇ ਕੀ ਕਹਿਣੀ ਸੀ, ਗੁਰਦੇਵ ਦੇ ਚਰਨਾਂ 'ਚ ਡਿੱਗ ਪਏ। ਕਹਿਣ ਲੱਗੇ ਗੁਰ ਪਰਮੇਸ਼ਰ ਸਾਨੂੰ ਬਖਸ਼ ਦੇ। ਉਹਨਾਂ ਫਿਰ ਸਾਰੀ ਦਾਸਤਾਨ ਦੱਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਠੱਗਾਂ ਨੂੰ ਕਹਿੰਦੇ ਨੇ ਇਹ ਗੁਰ ਪਰਮੇਸ਼ਰ ਕਹੇ ਆ, ਅਸੀਂ ਮਾਜਰਾ ਦੇਖ ਕੇ ਆਏ ਆ, ਅਸੀਂ ਅੱਖਾਂ ਨਾਲ ਦੇਖਿਆ, ਕੰਨਾਂ ਨਾਲ ਸੁਣਿਆ। ਮਹਾਰਾਜ ਜੀ ਨੂੰ ਕਹਿੰਦੇ ਨੇ ਤੁਸੀਂ ਸਾਡੇ ਘਰ ਚੱਲੋ, ਪਿੰਡ ਚੱਲੋ ਵਾਪਸ। ਹਜ਼ੂਰ ਕਹਿੰਦੇ ਆ ਅਜੇ ਨਹੀਂ, ਤੁਸੀਂ ਚੱਲੋ, ਅਸੀਂ ਆਉਂਦੇ ਹਾਂ। ਕਹਿੰਦੇ ਨੇ ਜਦੋਂ ਕਹਿੰਦੇ ਸੱਚ ਆਓਗੇ? ਹਜ਼ੂਰ ਕਹਿੰਦੇ ਮੈਂ ਝੂਠ ਨਹੀਂ ਬੋਲਦਾ, ਆਵਾਂਗਾ। ਇੱਥੇ ਫਿਰ ਸਾਖੀਕਾਰ ਕਹਿੰਦਾ ਹੈ, ਗੁਰਦੇਵ ਆਪਣੀ ਮੌਜ 'ਚ ਬੈਠੇ, ਕਹਿਣ ਲੱਗੇ ਮਰਦਾਨਿਆਂ ਤਾਰ ਛੇੜ। ਫਿਰ ਇਹ ਸ਼ਲੋਕ ਪੜ੍ਹੇ, ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਨਾ ਸੂਰ ਸਸ ਮੰਡਲੋਂ, ਨਾ ਸਪਤ ਦੀਪ ਨ ਜਲੋ, ਅੰਨ ਪਾਣੀ ਥਿਰ ਨਾ ਕੋਈ, ਏਕ ਤੁਈ ਏਕ ਤੁਈ। ਸ਼ਬਦ ਪੜ੍ਹਿਆ, ਫਿਰ ਇਹਨਾਂ ਦੇ ਪਿੰਡ ਗਏ। ਸਾਰਾ ਪਿੰਡ, ਬੱਚੇ ਬਜ਼ੁਰਗ ਸਾਰੇ ਇਕੱਠੇ ਹੋ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਇਹਨਾਂ ਨੇ ਝੁੱਕ ਕੇ ਮੱਥੇ ਟੇਕੇ, ਮਹਾਰਾਜ ਸਾਨੂੰ ਬਖਸ਼ ਦਿਓ। ਇਹਨਾਂ ਨੇ ਭੇਟਾਵਾਂ ਰੱਖੀਆਂ। ਸਤਿਗੁਰੂ ਕਹਿੰਦੇ ਨੇ ਮੈਂ ਪਾਪ ਦੀ ਕਮਾਈ ਨਹੀਂ ਲੈਣ ਆਇਆ, ਮੇਰੇ ਕਿਸੇ ਕੰਮ ਨਹੀਂ ਜੀ। ਫਿਰ ਕੀ ਕਰੀਏ? ਕਹਿੰਦੇ ਸਭ ਕੁਝ ਲੁਟਾ ਦਿਓ, ਆਓ ਸਵੇਰੇ ਸ਼ਾਮੀ ਆਪਾਂ ਕੀਰਤਨ ਕਰਾਂਗੇ। ਗੁਰਮੁਖੋ, ਉਸ ਪਿੰਡ ਦੇ ਵਿੱਚ ਧਰਮਸ਼ਾਲਾ ਬਣੀ, ਹਜ਼ੂਰ ਨੇ ਸਵੇਰੇ ਸ਼ਾਮ ਕੀਰਤਨ ਕੀਤਾ। ਮੈਂ ਇਸ ਕਰਕੇ ਸਾਖ